ਲਓ ਜੀ, ਇੱਥੇ ਚੜ੍ਹਦੇ ਨੇ ਢੋਲਾਂ ਦੇ ਢੋਲ ਘਰ ਦੀ ਸ਼ਰਾਬ ਦੇ। ਜਦੋਂ ਹੁੰਦੀ ਹੈ ਸੁੱਖ ਪੂਰੀ, ਜੋ ਵੀ ਸੁੱਖ ਸੁੱਖਣੀ ਹੁੰਦੀ ਹੈ ਤੁਸੀਂ ਸੁੱਖੋਗੇ, ਹੋਊਗੀ ਪੂਰੀ। ਬਾਹਰ ਜਾਣਾ, ਕੋਈ ਵੀ ਵੀਜ਼ਾ ਲਵਾਉਣਾ ਜਾਂ ਘਰ 'ਚ ਪੁੱਤ ਦੁੱਤਰ ਨਹੀਂ ਹੈਗਾ ਤਾਂ ਇੱਥੇ ਸੁੱਖ ਸੁੱਖੋ, ਉਦੋਂ ਬਾਅਦ ਚਾੜ੍ਹ ਕੇ ਜਾਓ ਘਰ ਦੀ ਸ਼ਰਾਬ ਪਹਿਲੇ ਤੋੜ ਦੀ। ਦੇਖਿਓ, ਤੁਹਾਡੀਆਂ ਸੁੱਖਾਂ ਇਸ ਤਰ੍ਹਾਂ ਪੂਰੀਆਂ ਹੁੰਦੀਆਂ ਨੇ ਜਿਵੇਂ ਚਿੱਬੜਾਂ ਵਾਲੀ ਬੇਲ ਨੂੰ ਚਿੱਬੜ ਲੱਗਦੇ ਹੁੰਦੇ ਆ। ਸੋ ਵੀਡੀਓ ਸ਼ੇਅਰ ਕਰਿਓ ਤਾਂ ਜੋ ਤੁਹਾਡੀਆਂ ਸੁੱਖਾਂ ਸਰੀਣੀਆਂ ਪੂਰੀਆਂ ਹੋ ਸਕਣ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਬਾਬਾ ਹਰੀਦਾਸ ਜੀ ਦੀ ਸਮਾਧ ਤੇ, ਪਿੰਡ ਰੱਲਾ, ਜ਼ਿਲ੍ਹਾ ਮਾਨਸਾ, ਪੰਜਾਬ। ਇੱਥੇ ਚੜ੍ਹਦੀ ਹੈ ਘਰ ਦੀ ਸ਼ਰਾਬ। ਇੱਥੇ ਜੋ ਵੀ ਸੁੱਖ ਸੁੱਖੋਗੇ, ਦੁੱਧ ਪੁੱਤ ਜੋ ਵੀ ਤੁਸੀਂ ਸੁੱਖ ਸੁੱਖੋਗੇ, ਤੁਹਾਨੂੰ ਪੂਰੀ ਹੋਊਗੀ। ਆਜੋ ਆਪਾਂ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਅੰਦਰੋਂ ਸਮਾਧੀ ਦੇ ਬਾਬਾ ਹਰੀਦਾਸ ਜੀ ਦੇ, ਠੀਕ ਹੈ। ਤੇ ਸ਼ੇਅਰ ਕਰਿਓ ਵੀਡੀਓ, ਬਾਬਾ ਹਰੀਦਾਸ ਜੀ, ਹਰੀਦਾਸ ਜੀ ਜੋ ਵਾਰ ਜ਼ਰੂਰ ਲਿਖਿਓ ਤੇ ਪੰਜ ਬੰਦਿਆਂ ਨੂੰ ਇਹ ਵੀਡੀਓ ਸ਼ੇਅਰ ਕਰੋਗੇ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋਊਗੀ। ਜੋ ਵੀ ਸੁੱਖ ਸੁੱਖੋਗੇ, ਤੁਹਾਡੀ ਹਰ ਸੁੱਖ ਪੂਰੀ ਹੋਊਗੀ। ਸੋ ਬਾਬਾ ਹਰੀਦਾਸ ਦੀ ਸਮਾਧ ਅੰਦਰ ਆਪਾਂ ਆ ਚੁੱਕੇ ਹਾਂ। ਸਾਹਮਣੇ ਬਾਬੇ ਜੀ ਦੀ ਮੂਰਤੀ ਲੱਗੀ ਹੈ, ਦਿਖਾਉਂਦੇ ਹਾਂ ਤੁਹਾਨੂੰ ਜਿੱਥੇ ਚੜ੍ਹਦੀ ਹੈ ਦੇਸੀ ਦਾਰੂ। ਆ ਸਾਹਮਣੇ ਬਾਬਾ ਜੀ ਦੀ ਮੂਰਤੀ ਲੱਗੀ ਹੈ, ਹਰੀਦਾਸ ਜੀ ਦੀ ਸਮਾਧੀ ਅੰਦਰ, ਠੀਕ ਹੈ। ਇੱਥੇ ਚੜ੍ਹਦੀ ਹੈ, ਦੇਖਿਓ ਤੁਸੀਂ ਦਾਰੂ। ਆ ਦੇਖੋ, ਵੀਰ ਚੜ੍ਹਾਉਣ ਲੱਗਿਆ ਹੋਇਆ ਪਹਿਲੇ ਤੋੜ ਦੀ ਦਾਰੂ, ਬਿਲਕੁਲ ਅੱਗ ਲੱਗਦੀ ਦਾਰੂ ਹੈ, ਜਮਾ ਅੱਗ ਲੱਗ ਰਹੀ ਹੈ। ਦੇਖੋ, ਜੋਤਾਂ 'ਚ ਵੀ ਅੱਗ ਚੱਲ ਰਹੀ ਹੈ। ਸੋ ਇੱਥੇ ਸੁੱਖ ਸੁੱਖਣ ਨਾਲ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜੋ ਸੁੱਖ ਸੁੱਖਦੇ ਆ ਇਸ ਤਰ੍ਹਾਂ, ਠੀਕ ਹੈ, ਉਹਨਾਂ ਦੀ ਸੁੱਖ ਪੂਰੀ ਹੁੰਦੀ ਹੈ। ਉਸ ਤੋਂ ਬਾਅਦ ਉਹ ਵੀਰ ਉਰੇ ਘਰ ਦੀ ਸ਼ਰਾਬ ਚੜ੍ਹਾ ਕੇ ਜਾਂਦੇ ਆ। ਚਲੋ, ਜਿੰਨਾ ਕੋਲ ਘਰ ਦੀ ਸ਼ਰਾਬ ਦਾ ਨਹੀਂ ਕੋਈ ਜੁਗਾੜ ਹੁੰਦਾ, ਉਹ ਦੇਸੀ ਵੀ ਚੜ੍ਹਾਉਂਦੇ ਨੇ। ਆ ਦੇਖੋ ਬਾਹਰ ਫਿਰ ਭੋਗ ਦੇ ਰੂਪ 'ਚ ਵਰਤਾਈ ਜਾਂਦੀ ਹੈ। ਇਸ ਤਰ੍ਹਾਂ ਲੋਕ ਭੋਗ ਲੈਂਦੇ ਨੇ। ਸੋ ਪੀਣ ਵਾਲਿਆਂ ਦੀਆਂ ਵੀ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਤੇ ਪਿਲਾਉਣ ਵਾਲੀਆਂ ਦੀਆਂ ਵੀ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਨੇ। ਸੋ ਤੁਸੀਂ ਵੀ ਪੰਜ ਬੰਦਿਆਂ ਨੂੰ ਵੀਡੀਓ ਸ਼ੇਅਰ ਕਰੋਗੇ, ਤੁਹਾਡੀ ਵੀ ਸੁੱਖ ਪੂਰੀ ਹੋਊਗੀ ਤੇ ਬਾਬਾ ਹਰੀਦਾਸ ਜੀ ਤੁਹਾਡੇ ਹਰ ਕਸ਼ਟ ਕਲੇਸ਼ ਕੱਟਣਗੇ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਬਾਬਾ ਜੈ ਬਾਬੇ ਦੀ ਜ਼ਰੂਰ ਲਿਖਿਓ। ਆ ਦੇਖ ਸਕਦੇ ਹੋ ਤੁਸੀਂ, ਵੀਰ ਇੱਕ ਖਾਸਾ ਦੀ ਬੋਤਲ ਵਰਤਾਉਣ ਲੱਗ ਰਿਹਾ। ਸੋ ਜਿਹੜੇ ਬੰਦਾ ਜਿਹੜੇ ਹਿਸਾਬ ਨਾਲ ਕੋਈ ਵੀ ਸੁੱਖ ਸੁੱਖਦਾ ਹੈ, ਦੇਸੀ ਦੀ ਸੁੱਖਦਾ ਹੈ ਜਾਂ ਅੰਗਰੇਜ਼ੀ ਦੀ ਸੁੱਖਦਾ ਜਾਂ ਘਰ ਦੀ ਪਹਿਲੇ ਤੋੜ ਦੀ ਦਾਰੂ ਦੀ ਸੁੱਖ ਸੁੱਖਦਾ, ਹਰ ਸੁੱਖ ਪੂਰੀ ਹੁੰਦੀ ਆ। ਦੇਖੋ ਤੁਸੀਂ, ਲਾਈਨਾਂ ਲੱਗੀਆਂ ਹੋਈਆਂ ਨੇ। ਇਸ ਤਰ੍ਹਾਂ ਪ੍ਰਸ਼ਾਦ ਵਰਤਾਇਆ ਜਾਂਦਾ ਘਰ ਦੀ ਸ਼ਰਾਬ ਦਾ, ਦੇਸੀ ਸ਼ਰਾਬ ਦਾ ਤੇ ਠੇਕੇ ਵਾਲੀ ਦਾ। ਆਹ ਦੇਖ ਸਕਦੇ ਹੋ ਤੇ ਵੀਡੀਓ ਸ਼ੇਅਰ ਕਰੋ, ਕਮੈਂਟ ਕਰੋ। ਆ ਦੇਖੋ, ਵੀਰ ਇੱਕ ਗੇਲਣ ਲਈ ਫਿਰਦਾ, ਇੱਕ ਪੈਪਸੀ।